ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਆਪਾਂ ਜਾ ਰਹੇ ਹਾਂ ਜੀ ਇੱਕ ਦਿਨ ਕੇ ਵਾਸਤੇ ਘੁੰਮਣੇ ਵਾਸਤੇ, ਪਿਕਨਿਕ ਕਹਦੇ, ਹਾਂ ਪਿਕਨਿਕ ਟ੍ਰਿਪ।
ਵਨ ਡੇ ਟ੍ਰਿਪ।
ਉਹ ਬੰਦੇ ਆਪਾਂ ਦੋ ਨਵੇਂ ਪੱਟੇ ਆ, ਲਵਲੀ ਜੀ ਤੇ ਚੀਮਾ ਜੀ। ਇਹਨਾਂ ਨੂੰ ਵਿਗਾੜेंगे ਤਾਂ ਹੀ ਨੇ ਘੁੰਮਣ ਜਾਇਆ ਕਰਾਂਗੇ ਆਪਣੇ ਕੋਲ। ਆਪਾਂ ਰਾਜਪੁਰੇ ਤੁਰ ਗਏ, ਕੈਂਪਿੰਗ ਕੁੰਪਿੰਗ ਕਰਾਂਗੇ ਆਪਾਂ। ਸਮਾਨ ਸਮੂਨ ਸਾਰਾ ਬਾਰਬੀਕਿਊ ਲੈ ਲਿਆ,
ਅੱਧਾ ਸਮਾਨ ਭੁੱਲ ਗਏ ਵੀ ਦੱਸ।
ਹਾਂ ਬਾਕੀ ਭੁੱਲ ਵੀ ਗਏ, ਚਾਕੂ ਚੁੱਕੂ ਭੁੱਲ ਗਏ ਹਮੇ, ਇੱਕ ਦੋ ਹੋਰ ਸਮਾਨ ਭੁੱਲ ਗਏ ਰਸਤੇ ਮੈਂ, ਨਵਾਂ ਲੈਂਗੇ ਹੁਣ।
ਸੋਨੂ ਜੀ ਦੀਆਂ ਅੱਖਾਂ ਸੁੱਜੀਆਂ ਤੁਹਾਡੇ ਚੌਮਾਸ ਹੋਇਆ ਨਹੀਂ ਸਾਰੀ ਰਾਤ।
ਵੀਰ ਕੀ ਅੱਖਾਂ ਸੁੱਜ ਗਈਆਂ ਮਰੀਆਂ, ਨੀਂਦ ਨਹੀਂ ਆਈ ਸਾਰੀ ਰਾਤ ਕਰਿਆ। ਬਾਕੀ ਡਿੱਗੀ ਭਰ ਲਈ ਆਪਾਂ ਨੇ, ਦੇਖਿਆ ਜਾ ਕੇ ਤੁਹਾਨੂੰ ਫਿਰ ਦਿਖਾਵਾਂਗੇ ਅੱਗੇ।
ਬੱਦਲ ਹੀ ਆ ਗਏ ਨੇ ਜ਼ਮੀਨ ਤੇ।
ਬੱਦ- ਬਾਹਰ ਮੌਸਮ ਹੋ ਗਿਆ ਵਧੀਆ, ਐਨ ਪੂਰਾ ਬੱਦਲ ਹੋ ਗਏ।
ਲਵਲੀ ਨੇ ਲੈ ਲਿਆ ਅੱਧੀਆਂ।
ਆਪਾਂ ਪੰਜੋਰ ਵਾਲਾ ਜਿਹੜਾ ਕੱਟ ਹੈ, ਪੰਜੋਰ ਟੱਪ ਗਿਆ, ਪਹਾੜਾਂ ਮੈਂ ਐਂਟਰ ਹੋ ਗਏ। ਮੌਸਮ ਵਧੀਆ। ਲਵਲੀ ਤਾਂ ਕਦ ਕਰਿਆ ਗੱਡੀ ਰੋਕੋਗਾ ਬਈ, ਇੰਜੋਏ ਕਰਨਾ। ਮੈਂ ਕਿਹਾ ਥੋੜਾ ਜਿਹਾ ਹੋਰ ਪਹਾੜਾਂ ਵਗ ਜਾਂ, ਫਿਰ ਰੋਕेंगे। ਹਾਂਜੀ, ਆਪਣਾ ਹੋ ਗਿਆ ਡਿਸਾਈਡ ਆਪਾਂ ਨੇ ਕਿੱਥੇ ਜਾਣਾ। ਪਹਿਲਾਂ ਆਪਣੀ ਚੈਲ ਜਾਣੇ ਦੀ ਸਲਾਹ ਦੀ, ਇਹ ਆਪਾਂ ਨੇ ਨਵੀਂ ਲੋਕੇਸ਼ਨ ਲੱਭੀ ਇੱਕ, ਬਾ- ਬਾਗ ਪਸ਼ੋਗ, ਪਸ਼ੋਰੀ ਗੇਟ ਨਹੀਂ, ਬਾਗ ਪਸ਼ੋਗ, ਨਾਹਨ ਵਾਲੀ ਸਾਈਡ ਹੈ ਉਹ।
ਕਿਸ਼ੋਰੀ ਗੇਟ, ਬਾਗ ਪਸ਼ੋਗ, ਬਾਗ ਪਸ਼ੋਗ।
ਆਪਾਂ ਇੱਧਰ ਤੇ ਕਿਆ ਕਹਾਂ ਨੂੰ ਸੋਲਣ ਦੇ ਪਹਿਲਾਂ ਮੁੜ ਗਏ ਬਾਗ ਪਸ਼ੋਗ ਵਾਲੀ ਸਾਈਡ। ਮੌਸਮ ਉਰੇ ਵਧੀਆ, ਬੱਦਲ ਹੋ ਰਹੇ ਆ ਪੂਰੇ। ਬਾਹਰ ਮੌਸਮ ਵੀ ਠੰਡਾ ਹੋ ਗਿਆ, ਆਪਣੇ ਤਾਂ ਬਹੁਤ ਗਰਮੀ ਦੀ। ਬਸ ਹੁਣ ਥੋੜੀ ਜਿਹੀ ਦੂਰ ਜਾ ਕੇ ਆਪਾਂ ਨੇ ਆਪਣੀ ਕੈਂਪਿੰਗ ਦਾ ਸੈਟਅਪ ਕਰਨਾ, ਲਾਣਾ ਟੈਂਟ ਟੁੰਟ ਲਾਵੇਂਗੇ ਆਪਾਂ, ਗੱਡੇਂਗੇ, ਫਿਰ ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ। ਪ੍ਰੋਗਰਾਮ ਆਪਣਾ ਚੱਲੇਗਾ ਪੂਰਾ। ਬਾਕੀ ਮੌਸਮ ਪੂਰਾ ਪੂਰਾ ਵਧੀਆ ਆ ਗਿਆ, ਤਾਂ ਮੈਂ ਦੇਖ ਸਕਾਂ ਵੀ ਬਹੁਤ ਜੀ ਲੱਗ ਰਿਹਾ ਐਨ ਪੂਰਾ। ਚੀਮਾ ਜੀ ਪੂਰੇ ਖੁਸ਼ ਹੋ ਰਹੇ ਆ। ਲਿਓ ਜੀ, ਆਪਾਂ ਨੂੰ ਲੋਕੇਸ਼ਨ ਮਿਲ ਗਈ ਕੈਂਪਿੰਗ ਕਰਨੇ ਵਾਸਤੇ। ਬੰਦੇ ਆਪਣੇ ਰੈਡੀ ਹੋ ਗਏ ਸਾਰੇ ਸਮਾਨ ਸਮੂਨ ਤਾਰਨੇ ਨੂੰ। ਤੇ ਉਹ ਇੱਕ ਚੰਦਰਤਾਲ ਝੀਲ ਆ ਗਈ, ਲੇਕ ਹੈ ਨੇੜੇ, ਸਾਹਮਣੇ ਪਹਾੜ ਹੈ, ਬੱਦਲ ਹੀ ਬੱਦਲ ਹੋ ਰਿਹਾ ਆਲੇ ਦੁਆਲੇ, ਬੱਦਲਾਂ ਦੇ ਵਿੱਚ ਆ ਗਏ ਆਪਾਂ। ਇਹ ਸਾਰੀ ਆਪਣਾ ਜ਼ੀਰਕਪੁਰ ਤੇ ਚਾਲੀ ਕੁ ਕਿਲੋਮੀਟਰ ਹੈ, ਚਾਲੀ ਪੰਜਾਹ ਕਿਲੋਮੀਟਰ ਜਿੱਥੇ ਆਪਾਂ ਆਏ ਹਾਂ। ਮਤਲਬ ਆਪਣੇ ਰਾਜਪੁਰੇ ਤੇ ਤਿੰਨ ਕੁ- ਢਾਈ ਤਿੰਨ ਘੰਟੇ ਦਾ ਰਸਤਾ। ਤਾਂ ਮੈਂ ਦੇਖ ਸਕਾਂ ਵੀ ਢਾਈ ਤਿੰਨ ਘੰਟੇ ਮੈਂ ਇਹੋ ਜਿਹੀ ਜਗ੍ਹਾ ਪਾ ਗਏ ਆਪਾਂ ਵੀ ਬੰਦਾ ਸੋਚ ਕੇ ਕਹੇਗਾ ਵੀ ਯਾਰ ਕਿੱਥੇ ਪਹੁੰਚ ਗਏ। ਬੰਦਾ ਆਪਣਾ ਜੀ ਬਾਰਬੀਕਿਊ ਦਾ, ਇਹਨੂੰ ਹੈੱਡ ਬਣਾ ਦਿਆ ਆਪਾਂ ਨੇ, ਇਹ ਬਣਾ ਦਿਆ ਆਪਾਂ ਨੇ ਖੁਰਾਕ ਮੰਤਰੀ। ਖਾਣੇ ਪੀਣੇ ਦਾ ਸ਼ੌਕੀਨ ਹੈ ਥੋੜ੍ਹਾ ਜਿਹਾ, ਤਾਂ ਕਰਕੇ ਉਹ ਮਸ਼ਰੂਮ ਚਿਕਨ ਆਪਣਾ ਬਾਰਬੀਕਿਊ ਬਣਾ ਰਿਹਾ।
ਦਿਓ ਜੀ, ਲਿਓ ਪਲੇਟ ਦਿਓ ਆਪਣੀ।
ਇੱਧਰ ਆਪਾਂ ਨੇ ਪੀਨਟ ਪੀਨਟ ਤਿਆਰ ਕਰ ਲਏ।
ਦਿਖਾਈ ਪਲੇਟ ਦਿਖਾਈ, ਪਲੇਟ ਦਿਓ ਜੀ। ਆਹ ਕਾਲੇ ਹੋ ਗਏ।
ਬਾਕੀ ਦੋ ਬੰਦੇ ਆਪਣੇ ਪਾਣੀ ਲੈਣ ਗਏ ਵੇ ਆ। ਇਹ ਮੌਸਮ ਹੋ ਰਿਹਾ ਬਾਹਰ, ਬੱਦਲੇ ਬੱਦਲ ਹੋ ਰਿਹਾ ਚਾਰੇ ਪਾਸੇ, ਧੂਆਂ। ਇਹ ਆਪਣਾ ਟੈਂਟ ਹੈ ਜੀ, ਆਪਣਾ ਮੀਂਹ ਆ ਗਿਆ ਉੱਪਰ ਆਪਾਂ ਨੇ ਬਰਾਂਡਾ ਬਣਾ ਲਿਆ। ਇਹ ਅੰਦਰ ਆਪਣਾ ਹਾਲੇ ਤਾਂ ਖਾਲੀ ਪਿਆ ਜੇ ਆਪਣਾ ਮਾੜੀ ਮਾੜੀ ਕਣੀ- ਵੈਸੇ ਤਾਂ ਕਣੀ ਇੱਕ ਅੱਧੀ ਜਿਹੀ ਆ ਰਹੀ ਹੈ, ਮਤਲਬ ਜ਼ਿਆਦਾ ਆਵੇਗਾ ਆਪਾਂ ਟੈਂਟਾਂ ਵੜ ਜਾਏਂਗੇ।
ਦਿਓ ਨਮਨ ਦੇ ਮੈਂ ਬਣਾਵਾਂ ਯਾਰ ਫਿਰ।
ਹਾਂਜੀ, ਮਾਹੌਲ ਆਪਣਾ ਬਣ ਗਿਆ। ਬਾਰਬੀਕਿਊ ਆਪਾਂ ਨੇ ਬਾਲ ਲਿਆ, ਚਿਕਨ ਆਪਣਾ, ਮਸ਼ਰੂਮ। ਬਾਕੀ ਮੌਸਮ ਹੋ ਗਿਆ ਬਹੁਤ ਵਧੀਆ।
ਮਸ਼ਰੂਮ ਆ ਗਈ।
ਲਵਲੀ ਕਹਿ ਰਿਹਾ ਅੱਗੇ ਤੇ ਕਹਾ ਜਦ ਵੀ ਆ ਮੈਂ।
ਜਗ੍ਹਾ ਬਹੁਤ ਵਧੀਆ ਜਗ੍ਹਾ ਦੱਸ ਬਈ ਕਿਹੜੀ ਹੈ ਜੇ ਕਿਸੇ ਨੇ ਆਣਾ ਹੋਵੇ।
ਜਗ੍ਹਾ ਹੈਗੀ ਆ ਉਹ ਬਾਗ ਪਸ਼ੋਗ।
ਕਿਹੜਾ ਗੇਟ ਦਾ? ਬਾਗ ਪਸ਼ੋਗ।
ਉਹ ਹੈਗੀ ਆ ਜਗ੍ਹਾ,
ਅਗਲੀ ਵਾਰ ਜਾਣਾ ਅਗਲੇ ਸੰਡੇ ਨੂੰ, ਅਗਲੇ ਸੰਡੇ ਨੂੰ ਬਿੰਦਰ।
ਅਗਲੇ ਨੂੰ ਵੀ ਜਾਏਂਗੇ। ਹਾਂ, ਮੈਂ ਹੁਣ
ਉਦੀ।
ਯੋ ਬੰਦਾ ਬਈ ਮਾਰਾ ਬਹੁਤ ਖੁਸ਼ ਹੋ ਗਿਆ, ਯੋ ਬੰਦਾ
ਆਪਾਂ ਨੇ ਚੱਲਣਾ।
ਹਾਂ।
ਪੱਟਿਆ ਗਿਆ ਯੋ ਨਹੀਂ ਪਿ- ਹਾਂ ਨਹੀਂ, ਉਹ ਪਿੱਪਲੇ ਦਾ ਬੈਠਿਆ ਵਾ ਪਿੰਡ ਵਾ ਗਰਮੀ ਵਾ।
ਇਹ ਉਹ ਕਹਿ ਰਿਹਾ ਮੈਨੂੰ ਆਏ ਵਾਰੀ ਲੈ ਕੇ ਆਏ ਕਰੂਗਾ। ਹਾਂ, ਇਹ ਜਗ੍ਹਾ ਹੈਗੀ ਹੈ ਬਾਗ ਪਸ਼ੋਗ, ਪੰਜਾਬ ਤੇ ਆਪਣਾ ਜ਼ੀਰਕਪੁਰ ਤੇ ਚਾਲੀ ਪੰਜਾਹ ਕਿਲੋਮੀਟਰ ਦੂਰ ਹੈ।
ਅਗਲੇ
ਆਪਾਂ ਬਹੁਤੀ ਦੂਰ ਵੀ ਨਹੀਂ ਹੈਗੇ। ਦੇਖੋ ਤੁਮੇ ਐਨ ਠੰਡਾ ਮੌਸਮ ਹੈ, ਆਪਣੇ ਤਾਂ ਗਰਮੀ ਹੋ ਰਹੀ ਹੈ ਪੂਰੀ। ਬੱਦਲ ਹੈਗੇ ਵਿੱਚ ਬੈਠੇ, ਆਲੇ ਦੁਆਲੇ ਬੱਦਲ ਹੈ, ਤੁਹਾਨੂੰ ਦਿਖ ਰਿਹਾ ਹੋਣਾ, ਧੁੰਦ ਲੱਗ ਰਹੀ ਹੋਣੀ, ਵੈਸੇ ਇਹ ਬੱਦਲ ਹੈ ਉਹ। ਕਦੇ ਕਦੇ ਕਣੀਆਂ ਆ ਜਾ। ਬਾਕੀ ਹੁਣ ਹਟਿਆ ਵਾ ਮੀਂਹ।
ਕਿ ਜੋ ਟੈਂਟ ਕਾ ਵੀ ਕਰਦੇ।
ਆਪਾਂ ਨੇ ਆਪਣਾ ਨਵਾਂ ਟੈਂਟ ਦਾ ਮਹੂਰਤ ਕਰਿਆ, ਆਪਾਂ ਨੇ ਟੈਂਟ ਲੈ ਦੇ ਨਵਾਂ, ਇਸ ਕਰਕੇ ਆਏ ਤੇ ਵੀ ਚੱਲ ਲਾਵਾਂਗੇ ਇਹਨੂੰ ਬੜਾ ਟੈਂਟ।
ਟੈਂਟ ਦਾ ਮਹੂਰਤ ਕਰਿਆ,
ਬਾਕੀ ਕੁਰਸੀ ਲਿਆਏ ਇੱਕ, ਟੇਬਲ, ਸਮਾਨ ਆਪਾਂ ਨਵਾਂ ਲਿਆਏ ਆ ਸਾਰਾ, ਤਿੰਨ ਚਾਰ ਚੀਜ਼ਾਂ।
ਓਪਨਿੰਗ ਕਰੀ ਸਮਾਨ ਦੀ, ਓਪਨਿੰਗ ਕਰੀ ਅੱਜ।
ਹਾਂ, ਡਿਕੈਥਲੋਨ ਵਾਲਿਆਂ ਦੀ ਮਸ਼ਹੂਰੀ ਕਰਨ ਆਏ ਆਪਾਂ, ਇਸ ਕਰਕੇ ਉਹ ਆਪਣੀ ਸੀਖ ਵੀ ਰੈਡੀ ਹੋ ਗਈ ਮੁਰਗੇ ਕੀ।
ਲਵਲੀ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਕੋਈ ਵਿਚਾਰ ਸਾਂਝੇ ਕਰਨੇ ਹੋਏ ਆਪਣੇ?
ਓਕੇ ਵੀਰ ਜੀ, ਐਨ ਓਕੇ।
ਓਕੇ ਹੈ
ਓਕੇ ਮੋੜ ਓਏ ਨਾ ਨਾ ਟੁੱਟ ਜਾਏਗਾ ਚਮਚਾ, ਟੁੱਟ ਜਾਏਗਾ।
ਓਕੇ ਵੀਰ ਜੀ, ਐਨ ਓਕੇ ਮਾਹੌਲ ਹੈ। ਅਗਲੇ ਵਾਰ ਹੋਰ ਵੀਡੀਓ ਦਿਖਾਵੇਂ ਅਗਲੇ ਸੰਡੇ ਨੂੰ।
ਚਾਕੂ ਲੈ ਸੱਬਲ ਚਾਕੂ ਜਾਂ ਸੀਖ ਲਾ ਲਾ ਉਰੇ।
ਬਸ। ਹਾਂਜੀ, ਆਪਣਾ ਹੁਣ ਹੋ ਗਈ ਸੰਝ ਹੋ ਗਈ, ਖਾ ਪੀ ਲਿਆ ਆਪਾਂ ਨੇ। ਇਹ ਆਪਾਂ ਕਰ ਰਹੇ ਹਾਂ
ਲੈ ਧੋ ਤੇ ਫੜ।
ਆਪਣਾ ਇਕੱਠਾ ਸਾਰਾ ਸਮਾਨ, ਸੰਦ ਭਾਂਡਾ। ਦੋ ਬੰਦੇ ਆਪਣੇ ਭਾਂਡੇ ਧੋ ਰਹੇ ਹੈ, ਇਹ ਵੀਰ ਜੀ ਆਪਣੇ ਪਨੀਰ ਮਸ਼ਰੂਮ ਕੀ ਸਬਜ਼ੀ ਬਣਾ ਰਹੇ ਹੈ। ਨਵੀਂ ਰੈਸਪੀ ਤਿਆਰ ਕਰੀ ਹੈ ਇਹਨੇ, ਕੁਛ ਨਹੀਂ ਛੱਡਿਆ ਵਿੱਚ ਬਣੇ ਤੇ।
ਅਫਗਾਨੀ ਅਫਗਾਨੀ ਪਨੀਰ।
ਅਫਗਾਨੀ ਪਨੀਰ ਬਣਾ ਰਿਹਾ ਉਹ। ਬਾਰਬੀਕਿਊ ਆਪਾਂ ਨੇ ਖਾਲੀ ਕਰ ਦਿਆ, ਹੁਣ ਠੰਡਾ ਹੋ ਜਾਏਗਾ, ਫਿਰ ਇਹਨੂੰ ਆਪਾਂ ਗੱਡੀ ਮੇ ਲੈ ਜਾਏਂਗੇ।
ਲਿਆਓ ਪਲੇਟਾਂ, ਲਿਆਓ ਵੀ ਆਪਣੇ ਆਪਣੇ,
ਪਲੇਟਾਂ ਕਿੱਥੇ ਰੱਜ ਗਏ ਬਈ, ਹੁਣ ਨਹੀਂ ਖਾਣਾ ਕਿਸੇ ਨੇ ਕੁਛ।
ਲਿਆਓ ਵੀ ਆਪਣੇ ਪਲੇਟਾਂ।
ਸਾਰਾ ਸਮਾਨ ਆਪਾਂ ਨੇ ਇਕੱਠਾ ਕਰ ਲੈਣਾ ਹੋਵੇਗਾ, ਫਿਰ ਆਪਾਂ ਵਾਪਸ ਜਾਏਂਗੇ। ਆਪਾਂ ਦੋ ਢਾਈ ਘੰਟੇ ਆਪਾਂ ਨੂੰ ਜਾਣੇ ਮੇ ਲੱਗੇਂਗੇ। ਦਿਨ ਆਪਣਾ ਰਿਹਾ। ਹਾਂ ਵੀ ਦਿਨ ਦੱਸੋ ਕਿਸ ਤਰ੍ਹਾਂ ਲੱਗਿਆ ਸਾਨੂੰ ਸਰ?
ਓਕੇ ਵੀਰ ਜੀ, ਐਨ
ਤਿੰਨ ਤਾਂ ਇੱਕ ਨੰਬਰ ਤੇਰਾ ਜੀ ਪੂਰਾ।
ਹਾਂ, ਨਜ਼ਾਰਾ ਆ ਗਿਆ, ਬਸ ਠੀਕ ਹੈ।
ਫੁੱਲ ਨਜ਼ਾਰਾ।
ਕੈਂਪਿੰਗ ਕਰਨੇ ਦਾ ਸਵਾਦ ਆ ਗਿਆ ਪੂਰਾ ਬੰਦਿਆਂ ਨੂੰ। ਪੰਜਾਬ ਕੇ ਨੇੜੇ ਹੈ, ਦੇਖੋ ਸਮੇਂ ਬਾਹਰ ਦਾ ਨਜ਼ਾਰਾ, ਮੌਸਮ। ਜਿਹੜਾ ਬੰਦਾ ਇੱਕ ਵਾਰੀ ਆ ਗਿਆ, ਬਾਰ-ਬਾਰ ਕਹੇਗਾ ਵੀ ਜਾਣਾ ਉਰੇ। ਜਮਾ ਨੇੜੇ ਪੰਜਾਬ ਕੇ, ਇਹੋ ਜਿਹਾ ਬੰਦਾ ਸੋਚ ਵੀ ਨਹੀਂ ਸਕਦਾ ਵੀ ਇਹੋ ਜਿਹੇ ਪਹਾੜ ਵੀ ਹੋਏਗੇ। ਦੇਖ ਸਕਾਂ ਮੈਂ। ਬਾਕੀ ਕਰ ਦਿਓ ਇਕੱਠਾ, ਕਰ ਦਿਓ ਸਮਾਨ ਸਾਰਾ।
ਝੋਲੀ ਵੀ ਤਾਂ ਪਾਉਣੀ ਆ ਫਿਰ।
ਕਹਿਣਾ ਲਵਲੀ ਕਾ ਮਚਾਣੇ ਵੀ ਤਾਂ ਹੈ ਬੰਦੇ।
ਕਰ ਦਿਓ ਇਕੱਠਾ ਸਮਾਨ, ਕਰ ਦਿਓ ਇਕੱਠਾ।
ਕਰਦੇ ਇਕੱਠਾ, ਪੈ ਗਈ ਲੁੱਟ ਪੈ ਗਈ ਓਏ।
ਹਾਂਜੀ, ਲਵਲੀ ਨੇ ਤਾਂ ਖੋਲਦੀ ਕੁਰਸੀ ਬਈ, ਸਿੰਕ ਕੱਢਦੇ, ਸਿੰਕ ਨਾ ਠੋਕੀ ਸੀ ਅੱਖ ਮਾ।
ਯੋ ਕਰਦਾ ਵਿੱਚ।
ਪਾ ਦੇ ਪਾ ਦੇ, ਕਰ ਲੈ।
ਓਏ ਤੋੜਨਾ ਨਹੀਂ ਰਹਿਣ ਦੇ ਤੂੰ।
ਸਾਰਾ ਕਬਾੜ ਜਿਹੜਾ ਹੈਗਾ ਬਾਈ ਆਪਾਂ ਨੇ ਕੋਈ ਛੱਡ ਕੇ ਨਹੀਂ ਜਾਣਾ, ਸਾਰਾ ਸਮਾਨ ਲੈ ਕੇ ਜਾਣਾ।
ਬਾਹਰ ਨੂੰ ਖਿੱਚੇ ਨਿਊ ਨਿਊ ਜਿਸ ਤਰ੍ਹਾਂ ਪੱਤਾ ਕਿੱਲਾ ਪੱਤਾ ਆਪਾਂ ਉੱਪਰ ਨੂੰ। ਹਾਂ,
ਲਿਓ ਜੀ, ਆਪਣਾ ਪ੍ਰੋਗਰਾਮ ਹੋ ਗਿਆ ਖਤਮ, ਬੰਦੇ ਨੇ ਸਮਾਨ ਕਰ ਲਿਆ ਇਕੱਠਾ।
ਸਾਡੇ ਨਾਲ ਨਹੀਂ ਆਇਆ ਤੇ ਗੋਲਡੀ ਇਕੱਠਾ। ਸੱਭਿਆਚਾਰਕ ਪ੍ਰੋਗਰਾਮ ਰੰਗਾ ਰੰਗ ਖਤਮ ਹੋ ਗਿਆ, ਹੁਣ ਘਰਾਂ ਜਾਣੇ ਨੂੰ ਤਿਆਰ ਆ ਆਪਾਂ।
ਕੜਾਮਾ ਜੀ ਨੇ ਟੈਂਟ ਚੱਕ ਲਿਆ, ਕੁਰਸੀਆਂ, ਸਾਰਾ ਸਮਾਨ ਆਪਾਂ ਨੇ ਕਰ- ਇੰਨਾ ਕੁ ਸਮਾਨ ਤਾਂ ਆਪਣਾ ਸਾਰਾ ਘਰ, ਇਸ ਦੇ ਵਿੱਚ ਆਪਾਂ ਆਰਾਮ ਤੇ ਰਹਿ ਸਕਾਂ ਦੋ ਚਾਰ ਦਿਨ, ਇੰਨੇ ਕੁ ਸਮਾਨ ਮਾ
ਹਾਂ, ਤੇ ਆਪਾਂ ਹੁਣ ਪਲਾਸਟਿਕ ਪਲੂਸਟਿਕ ਆਪਾਂ ਸਾਰਾ ਚੱਕ ਲਿਆ।
ਜਿਹੜਾ ਜ਼ਰੂਰਤ। ਹਾਂ, ਆਪਾਂ ਨੇ ਬਾਕੀ ਸਾਰਾ ਸਮਾਨ ਚੱਕ ਲਿਆ, ਜਿਹੜਾ ਲਿਫਾਫੇ ਆਪਣੇ ਬੋਤਲਾਂ ਦੀਆਂ, ਵੈਸੇ ਉਹ ਫੋਲਕ ਫੂਲਕ ਜੇ ਛੱਡੇ ਆ, ਇਹ ਤਾਂ ਗਲੇ ਜਾਣੇ ਆ, ਕੋਈ ਚੱਕਰ ਨਹੀਂ ਨਾ ਗਾ। ਪਹਾੜਾਂ 'ਮਾ ਆਪਾਂ ਨੇ ਗੰਦ ਨਹੀਂ ਪਾ ਕੇ ਜਾਣਾ ਕੋਈ ਵੀ। ਪਹਾੜਾਂ ਮਾਰਿਆ ਸਭ ਤੇ ਜ਼ਰੂਰੀ ਹੈ ਬਈ, ਕੋਈ ਵੀ ਪਲਾਸਟਿਕ ਦਾ ਸਮਾਨ, ਕੂੜਾ ਕਰਕਟ ਨਾ ਖੰਡਾਓ, ਤਾਂ ਕਿ ਅੱਗੇ ਤੇ ਆਪਾਂ ਚਾਹੇ ਕੋਈ ਆਪਾਂ ਨੂੰ ਗਾਲਾਂ ਨਾ ਕੱਢੇ ਵੀ ਹਾਂ ਕਿੱਥੇ ਆ ਗਏ ਤਮੇ ਯਾਰ। ਐ ਲੱਗਾ ਇੱਕ ਬਾਤ ਹੈ, ਨੀਚੇ ਤਾਂ ਗਰਮੀ ਜੀ ਹੈ, ਤਾਂ ਉੱਪਰ ਠੰਡਾ ਦਾ ਮੌਸਮ।
ਲਓ ਜੀ, ਪ੍ਰੋਗਰਾਮ ਗਿਆ ਮੁੱਕ। ਲਵਲੀ ਨੂੰ ਦੇਖੋ ਕਿਸ ਤਰ੍ਹਾਂ ਲੋਰ ਪਾਈ ਫਿਰਾ, ਜਿਸ ਤਰ੍ਹਾਂ ਭਈਏ ਜੀਰੀ ਲਾ ਕੇ ਨਹੀਂ ਜਾਂਦੇ ਜੀ।
ਇਤਨਾ ਬਈਏ ਬਾਈ ਜੀਰੀ ਦਾ ਸੀਜ਼ਨ ਲਾ ਕੇ
ਸਰਦਾਰ ਜੀ, ਸੀਜ਼ਨ ਮੁੱਕ ਗਿਆ ਹੈਗਾ।
ਯੂਪੀ ਨੂੰ ਜਾ ਰਹੇ ਆ ਬਈਏ, ਸੀਜ਼ਨ ਲਾ ਕੇ
ਆ ਹੁਣ ਚੱਲੇ ਆ ਜੀ ਅਸੀਂ।
ਇਹ ਸਰਦਾਰ ਜੀ, ਕੈਂਪ ਮੁੱਕ ਗਿਆ ਹੈਗਾ ਮਾਰਾ।
ਸਮਾਨ ਕਰ ਲਿਆ ਇਕੱਠਾ ਦਾ। ਦੇਖੀ ਤਾਂ ਦੇਖੀ ਲਵਲੀ ਅੱਧੀ ਸੰਦਾ ਫਿਰ ਰਿਹਾ।
ਦੇਖੀ ਲਵਲੀ, ਲਵਲੀ ਤਾਂ ਤਿਆਰ ਹੈ ਜੀ ਗਿਰਨੇ ਨੂੰ ਬਸ।
ਅੱਗੇ ਚੰਦਤਾਲ ਦਿਖਾ ਦੇ, ਚੰਦਤਾਲ ਕਮਾਈ।
ਚੰਦਰਤਾਲ ਆ ਗਈ।
ਇਹ ਆ ਗਿਆ ਜੀ ਛੋਟਾ ਜਿਹਾ ਤਲੋਬ ਬਣਿਆ ਹੋਇਆ ਇੱਕ, ਤੇ ਉਹ ਖੜੀ ਆਪਣੀ ਗੱਡੀ। ਚੰਦਰਤਾਲ ਆ ਗਿਆ ਜੀ। ਬੰਦੇ ਆਪਣੇ ਆ ਰਹੇ ਆ ਜਿਵੇਂ ਟ੍ਰੇਨ ਫੜਨੀ ਹੋਵੇ।
ਉਹ ਸੋਲਨ ਕੀ ਚੰਦਰਤਾਲ ਹੈ ਜੀ।
ਸੋਨੂੰ ਦੇਖੋ, ਸੋਨੂੰ ਬਣਾ ਰੱਖਿਆ ਪੂਰਾ ਉਹ ਸਮਾਨ ਚੱਕਣੇ ਵਾਲਾ। ਕਿਆ ਕਹਾ ਉਹਨੂੰ ਅੰਗਰੇਜ਼ੀ ਵਾ?
ਕੁਲੀ
ਕੂਲੀ ਨਹੀਂ, ਕਿਆ ਕਹਾ ਸਮਾਨ ਚੱਕਣੇ ਵਾਲੇ ਨੂੰ? ਪੋਟਰ।
ਆਰਡਰ ਅੱਛਾ,
ਪੋਟਰ, ਸੋਨੂੰ ਪੋਟਰ ਹੈ ਜੀ ਮਾਰਾ।
ਮਾਊਂਟ ਐਵਰੈਸਟ ਵਾਲੇ ਜਾਂ ਜਿੰਨੀ ਹੈ
ਮੋਟਰ ਰੈਸਟ ਵਾਲੇ ਜਾਂ ਸ਼ੇਰਪਾ, ਸੋਨੂੰ ਸ਼ੇਰਪਾ। ਚਲੋ ਚੀਮਾ ਜੀ,
ਬਾਈ।
ਸੀਮਾ ਜੀ ਨੂੰ ਦੋ ਚਾਰ ਵਾਰੀ।
ਵੀਡੀਓ ਚੱਕਰ ਮਾ ਕੋਈ ਪੈਰ ਦੀ ਸਲਗਾ ਵੀ ਨਾ ਗਿਰ ਜੀ ਹੋ ਕਿਤੇ ਲੱਤ ਨਾਲ ਹੈ।
ਚਲੋ ਬੋਲੋ ਸੰਧੂ ਸਾਹਿਬ।
ਉਹ ਆਪਣਾ ਦੂਸਰਾ ਬਲੌਗ ਹੈ ਜੀ। ਹਲੇ ਆਪਾਂ ਨੇ ਜਿਹੜਾ ਪਹਿਲਾ ਬਣਾਇਆ ਦਾ ਉਹ ਵੀ ਨਹੀਂ ਪਾਇਆ ਹੈਗਾ, ਅਪਲੋਡ ਕਰਿਆ ਹੈਗਾ।
ਦੂਸਰਾ ਬਲੌਗ
ਉਹ ਬਣਾ ਕੇ ਆਪਾਂ ਨੇ ਵੀਡੀਓ ਰੱਖ ਲਈ, ਚੌਵੀ ਪੱਚੀ ਮਿੰਟ ਕੀ ਜੋੜ ਲਈ ਪਾਰਟ ਜੇ, ਕਿ ਉਹ ਅਪਲੋਡ करेंगे, फिर देखेंगे इसका कद प्रोग्राम बना, दो चार महीने बाद जब मूड बनेगा ਇਹਨੂੰ ਵੀ ਅਪਲੋਡ ਕरेंगे।
ਬਣਾ ਰਹੇ ਹੋ, ਚਲੋ ਕਰੋ ਪ੍ਰੋਗਰਾਮ ਬਣਾ।
ਆਪਣਾ ਦਿਨ ਵੈਸੇ ਪੰਜ ਵੱਜ ਗਏ, ਸਮਾਪਤ ਹੋ ਗਿਆ।
ਯਾਦਾਂ ਇਕੱਠੀਆਂ ਕਰ ਲਈਆਂ ਆਪਣੀਆਂ,
ਬਹੁਤ ਵਧੀਆ ਦਿਨ ਲੰਘਿਆ ਆਪਣਾ, ਸਵਾਦ ਆ ਗਿਆ। ਸਾਰੇ ਬੰਦੇ ਖੁਸ਼ ਹੋ ਗਏ। ਦੋ ਬੰਦੇ ਪਹਿਲੇ ਵਾਰੀ ਆਏ ਹੈ, ਮੈਂ ਖੁਸ਼ ਹੋ ਗਏ, ਕਹਿ ਰਹੇ ਮੈਂ ਕਹਿ ਰਹੇ ਮੈਨੂੰ ਆਏ ਵਾਰੀ ਲਿਆਏ ਕਰੋ ਵੀ ਇਹੋ ਜਿਹਾ ਪ੍ਰੋਗਰਾਮ,
ਖੁਸ਼ ਹੋ ਗਏ। ਦੋ ਬੰਦੇ ਪਹਿਲੀ ਵਾਰ ਆਏ ਜੀ, ਇੱਕ ਚੀਮਾ ਜੀ, ਇੱਕ ਲਵਲੀ ਜੀ।
ਓਕੇ ਜੀ, ਓਕੇ।
ਇਹੋ ਜਿਹਾ ਪ੍ਰੋਗਰਾਮ ਨਹੀਂ ਦੇਖਿਆ ਗਾ।
ਓਕੇ ਜੀ, ਓਕੇ।
ਲਵਲੀ ਜੀ ਨੇ
ਹਾਂ, ਨਜ਼ਾਰਾ ਇਹਨਾਂ ਨੂੰ ਆ ਗਿਆ ਪੂਰਾ, ਬੱਦਲਾਂ ਦੇ ਵਿੱਚ ਬਿਠਾ ਦੇ ਲਿਆ ਗਿਆ ਪਹਿਲੇ ਦਿਨੇ ਸਿੱਧਾ।
ਪਹਿਲੇ ਦਿਨ ਹੈ, ਨਹੀਂ ਉੱਥੇ ਪਿੱਪਲ ਹੇਠਾਂ ਬੈਠੇ ਹੁੰਦੇ
ਚਲੋ ਬਈ ਸਾਰੇ ਇਹ ਵੀ ਦੇਖੇ ਰਸਤੇ ਮੈਂ ਆਪਾਂ ਖਾਏਂਗੇ ਕੁਲਫੀਆਂ ਇਸਰ ਸਵੀਟਸ ਪਾਤੇ, ਉਹ ਆਪਾਂ ਜਦ ਵੀ ਆਵਾਂ ਛੱਡਦੇ ਨਹੀਂ ਹੈਗੇ, ਉਹ ਜ਼ਰੂਰੀ ਹੈ। ਉਹ ਖਾ ਕੇ ਸਿੱਧੇ ਜ਼ੀਰਕਪੁਰ ਨੂੰ ਘੁੰਮ ਗਏ ਘਰਾਂ।
ਘਰਾਂ। ਚਲੋ ਵੀ ਮੁੰਡੇ।
ਲਿਓ ਜੀ, ਆਪਾਂ ਜਾ ਰਹੇ ਹਾਂ ਵਾਪਸ। ਆਪਾਂ ਆ ਗਏ ਧਰਮਪੁਰ। ਮੌਸਮ ਉਰੇ ਵੀ ਇੱਕ ਨੰਬਰ ਹੋ ਰਿਹਾ, ਬੱਦਲੇ ਬੱਦਲ ਹੋਏ ਪਏ ਆ ਪਹਾੜਾਂ ਮੱਝ ਦਾ।
ਬੰਦੇ ਖੁਸ਼ ਆ ਆਪਣੇ ਪੂਰੇ।
ਜੁਲਾਈ ਅਗਸਤ ਕੇ ਮਹੀਨੇ ਕੇ ਵਿੱਚ ਜੇ ਕਿਸੇ ਨੇ ਵੀ ਪਹਾੜਾਂ 'ਮ ਘੁੰਮਣ ਆਣਾ ਆਣਾ ਤਾਂ ਤੁਹਾਨੂੰ ਬਹੁਤੀ ਦੂਰ ਜਾਣੇ ਦੀ ਲੋੜ ਨਹੀਂ ਹੈਗੀ। ਪੰਜਾਬ ਤੇ ਮਤਲਬ ਚੰਡੀਗੜ੍ਹ ਤੇ ਲਾ ਲਓ ਸਮੇਂ ਵੀ ਪੰਜਾਬ ਦੇ ਦੋ ਕੁ ਘੰਟੇ ਕੇ ਰਸਤੇ ਮਾ, ਮਤਲਬ ਪੰਜਾਬ ਦਾ ਮਤਲਬ ਰਾਜਪੁਰੇ ਦੇ ਕਿਤੇ ਬੰਦਾ ਇਹ ਨਾ ਸੋਚਣਾ ਹੋਇਆ ਬਠਿੰਡੇ ਵਾਲਾ ਵੀ ਹਾਂ ਵੀ ਦੋ ਘੰਟੇ ਮੈਂ ਕਿੱਥੇ ਜਾਏਂਗੇ। ਆਪਣਾ Himachal ਕੇ ਬਾਰਡਰ ਬਾਤੇ ਕਿਤੇ ਵੀ ਸਮੇਂ ਘੰਟਾ ਕੁ Himachal ਕੇ ਵਿੱਚ ਐਂਟਰ ਕਰ ਜਾਓ, ਤਰ੍ਹਾਂ ਲਾ ਲਓ ਸਮੇਂ ਜ਼ੀਰਕਪੁਰ ਦੇ ਦੋ ਘੰਟੇ ਕਿਤੇ ਦੇ ਵੀ, ਜਾਂ ਉੱਧਰ ਅਨੰਦਪੁਰ ਸਾਹਿਬ ਵਾਲੀ ਸਾਈਡ ਤੇ ਵੀ ਦੋ ਘੰਟੇ ਘੰਟਾ ਐਂਟਰ ਕਰੇਂਗੇ ਤਾਂ ਤੁਹਾਨੂੰ ਪਹਾੜ ਇੰਨੇ ਸੋਹਣੇ ਹੋਏ ਵੇ ਹੋਏਗੇ ਜੂਨ ਜੁਲਾਈ ਅਗਸਤ ਮਾ, ਜਿਸ ਤਰ੍ਹਾਂ ਮਨਾਲੀ ਕਨੀ ਵਾਲੇ ਪਹਾੜ ਹੋਆ ਆਪਣੇ ਸਾਰਾ ਸਾਲ ਹਰਿਆਲੀ ਹੋਏ, ਕਿਉਂਕਿ ਮੀਂਹ ਪੈ ਕੇ ਹਰਿਆਲੀ ਹੋ ਜਾ, ਮੌਸਮ ਠੰਡਾ ਹੋ ਜਾ, ਬੱਦਲਬਾਈ ਹੋ ਰਹੀ ਹੈ, ਬੱਦਲ ਹੇਠਾਂ ਜਾਂ ਜਮਾ ਤੇ ਬਹੁਤ ਜ਼ਿਆਦਾ ਸੋਹਣਾ ਮੌਸਮ ਹੋ ਜਾ ਇਹਨਾਂ ਦਿਨਾਂ ਦੇ ਵਿੱਚ। ਜਿਹੜਾ ਵੀ ਉਹ ਆਪਾਂ ਦੇਖ ਰਹੇ ਆ ਉਹ ਖਾਸੀ ਦੂਰ ਜਾ ਜਾ ਕੇ ਦਿਖਾ ਆਪਾਂ ਨੂੰ, ਸਾਰਾ ਸਾਰਾ ਦਿਨ ਲੱਗ ਜਾ। ਪਰ ਇਹੋ ਜਿਹੜਾ ਅੱਜ ਕੱਲ੍ਹ ਮੌਸਮ ਹੈ, ਦੋ ਘੰਟੇ ਆਓ ਪੰਜਾਬ ਤੇ ਇਹੋ ਜਿਹਾ ਮੌਸਮ ਦੇਖੋ ਵੀ। ਚੰਡੀਗੜ੍ਹ ਕੇ ਨੇੜੇ ਬਿਲਕੁਲ, ਲੋਕੇਸ਼ਨ ਹੈ ਬਹੁਤ ਸੋਹਣੀ, ਬੰਦੇ ਆਪਣੇ ਪੂਰੇ ਖੁਸ਼ ਹੈ।
ਦਾਰਜਲਿੰਗ ਦਾਰਜਲਿੰਗ ਬਣਿਆ ਵਾ ਪੂਰਾ, ਦਾਰਜਲਿੰਗ ਮਸੂਰੀ ਵਾਲਾ ਮਾਹੌਲ ਬਣਿਆ ਵਾ ਉਰੇ ਪੂਰਾ।
ਬਸ ਆਪਾਂ ਨੂੰ ਹਾਂ ਦਾਰਜਲਿੰਗ ਬਣਿਆ ਵਾ ਪੂਰਾ ਨੇ, ਬੰਦੇ ਆਪਣੇ ਬੈਠੇ ਖੁਸ਼ ਹੋਏ ਪਿੱਛੇ।
ਵੀ ਸਵਾਦ ਆ ਗਿਆ ਅੱਜ ਦਾ ਪੂਰਾ।
ਇੱਕ ਨੰਬਰ ਮਾਹੌਲ ਹੈ ਪੂਰਾ, ਕੰਮ ਇੱਕ ਨੰਬਰ ਰਿਹਾ, ਬਹੁਤ ਵਧੀਆ ਰਿਹਾ। ਅੱਜ ਘੁੰਮ ਗਏ ਐਤਵਾਰ, ਸੰਡੇ ਫੰਡੇ ਹੋਇਆ ਪੂਰਾ।
ਹਾਂ ਬਾਕੀ ਬਲੌਗ ਥਮੇ ਦੱਸੇ ਕਿਹੋ ਜਿਹਾ ਬਣਿਆ, ਹਲੇ ਨਵਾਂ ਨਵਾਂ ਬਣਾਉਣਾ ਸਿੱਖ ਰਹੇ ਆ ਬਈ। ਗਲਤੀ ਮੈਂ ਉਹ ਵੀ ਸਾਰੇ ਕਈ ਕਹੀ ਜਾਂ ਯਾਰ, ਯਾਰ ਦੋਸਤ ਰਿਸ਼ਤੇਦਾਰ ਵੀ ਕਹਾ ਇੱਕ ਦੋ ਵੀ ਬਲੌਗ ਬਣਾਏ ਕਰੋ, ਬਲੌਗ ਬਣਾਏ ਕਰੋ, ਸਮੇਂ ਘੁੰਮਣ ਜਾਂਦੇ ਰਹਾ ਵੀ ਤਮੇ ਬਹੁਤ ਜ਼ਿਆਦਾ ਜਹਾਂ ਘੁੰਮਣਾ ਬਲੌਗ ਬਣਾਏ। ਮੈਂ ਕਿਹਾ ਚੱਲ ਆਪਣੇ ਬੰਦੇ ਦੇਖ ਲੈ ਕਰੇਂਗੇ ਵੀ ਕਿੱਥੇ ਕਿੱਥੇ ਘੁੰਮ ਰਹੇ ਆ, ਆਪ ਵੀ ਬੰਦਾ ਪੰਜ ਚਾਰ ਸਾਲ ਬਾਅਦ ਦੇਖ ਲੈ, ਇਸ ਕਰਕੇ ਟੁੱਟਿਆ ਫੁੱਟਿਆ ਜਿਹਾ ਮੈਂ ਚੱਲ ਬਣਾ ਲਏ ਐ।
ਹਮੇ ਵੀ ਦੇਖ ਲਿਆ ਕਰਾਂਗੇ ਬਾਅਦ ਮਾ। ਸ਼ੁਰੂ ਕਰ ਯਾਦਾਂ
ਹਾਂ ਆਪਣੀਆਂ ਯਾਦਾਂ ਹੋ ਜਾ ਇਕੱਠੀਆਂ। ਬਾਕੀ ਉਹ ਪਤਾ ਨਹੀਂ ਕਦ ਪਾਵੇਂਗੇ ਪਾਵੇਂ ਕਿ ਨਾ, ਕਿਆ ਪਤਾ ਹੁਣੇ ਛੇਤੀ ਬਾਅਦ ਹੈ, ਕਿਉਂਕਿ ਹੁਣ ਤੱਤੇ ਚੱਲ ਰਹੇ ਆ ਬੰਦੇ ਵੀ ਬਲੌਗ ਪਾ ਦੇਣਾ।
ਨਾ ਪਾਏਂਗੇ ਤਾਂ ਯਾਰ।
ਮਹੀਨਾ ਚੱਲ ਰਿਹਾ ਆਇਓ ਸੱਤਵਾਂ, ਤਰੀਕ ਇੰਨੀ ਅੱਜ ਬਈ ਛੱਬੀ
ਅੱਜ ਹੈਗੀ ਵੀਰੇ ਛੱਬੀ।
ਸਤਾਈ ਹੈ, ਛੱਬੀ ਸਤਾਈ ਮੈਂ ਮੁੱਕਣੇ ਵਾਲਾ ਮਹੀਨਾ ਅਖੀਰਲਾ ਚ ਦਿਨ ਚੱਲ ਰਿਹਾ।
ਸਤਾਈ ਸਤਾਈ ਜੁਲਾਈ, ਅਗਸਤ ਚੜ੍ਹਨੇ ਵਾਲਾ, ਮਤਲਬ ਦੋ ਹਜ਼ਾਰ ਪੱਚੀ।
ਪਰ ਨਹੀਂ ਵੀ ਲੱਗ ਰਿਹਾ ਵੀ ਚੰਡੀਗੜ੍ਹ ਤੱਕ ਇੱਧਰ ਹੀ ਰਹੇਗਾ ਕੰਮ।
ਹਾਂ ਕਿਆ ਪਤਾ ਆਪਣੇ ਵੀ ਅੱਜ ਮੌਸਮ ਵਧੀਆ ਹੋਇਆ।
ਮੀਂਹ ਤਾਂ ਪੈ ਰਿਹਾ।
ਇਹ ਆਪਾਂ ਉੱਥੇ ਪਹੁੰਚ ਗਏ ਧਰਮਪੁਰ, ਜਿੱਥੇ ਦੇ ਕਸੌਲੀ ਵਾਲੀ ਸੜਕ ਮੁੜਾ ਉਰੇ ਤੇ ਬਸ ਆਪਾਂ ਨੂੰ ਨੇੜੇ ਹੀ ਹੈ। ਬਾਕੀ ਅੱਗੇ ਈਸਰ ਸਵੀਟ ਸਾਹਿਬ ਹੈਗੀ, ਕੁਲਫੀਆਂ ਪਹਿਲਾਂ ਸਲਾਹ ਦੀ, ਹੁਣ ਬੰਦੇ ਘਿਓਰ ਖਾ ਲਿਆ ਕਰੇ, ਖਾਣੀਆਂ ਨਹੀਂ। ਬਾਕੀ ਅੱਗੇ ਜਾ ਕੇ ਦੇਖेंगे, ਮਾਹੌਲ ਪੂਰਾ ਵਧੀਆ ਹੋਇਆ ਵਾ।